ਗੁਰੂ ਸਾਹਿਬ ਜੀ ਦੁਆਰਾ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗਿਆ, ਕਿੰਨੀ ਠੰਡ ਹੋਏਗੀ ਉਸ ਸਮੇਂ, ਚਾਰੇ ਪਾਸੇ ਹਨੇਰਾ ਹੀ ਹਨੇਰਾ। ਜਦੋਂ ਗੁਰੂ ਸਾਹਿਬ ਜੀ ਇਸ ਸਥਾਨ ਤੱਕ ਪਹੁੰਚੇ ਹੋਣਗੇ, ਇਹ ਜਗ੍ਹਾ ਨੰਗਲ ਗੁੱਜਰਾਂ ਦਾ ਪਿੰਡ ਉਸ ਸਮੇਂ ਪੂਰੀ ਤਰ੍ਹਾਂ ਜੰਗਲੀ ਇਲਾਕਾ ਸੀ। ਅਨੰਦਪੁਰ ਸਾਹਿਬ ਤੋਂ ਇਹ ਜਗ੍ਹਾ ਤਕਰੀਬਨ ਵੀਹ ਕੁ ਕਿਲੋਮੀਟਰ ਦੇ ਲਗਭਗ ਹੈ, ਜਿਹਦੇ ਵਿੱਚ ਜੰਗਲ ਹੀ ਜੰਗਲ, ਇੱਕ ਪਾਸੇ ਸਤਲੁਜ ਦਰਿਆ, ਦੂਜੇ ਪਾਸੇ ਹਿਮਾਲੀਅਨ ਪਹਾੜੀਆਂ ਦੀ ਰੇਂਜ ਤੇ ਨਾਲੋਂ ਨਾਲ ਧਾੜਵੀਆਂ ਦੀਆਂ ਫੌਜਾਂ ਚੱਲ ਰਹੀਆਂ ਸਨ। ਆਖਰ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਜੀ ਰੁਕਦੇ ਹਨ। ਮੁਗਲਾਂ ਨੂੰ ਮੁਗਲਾਂ ਦੇ ਨਾਲ, ਰਾਜਪੂਤਾਂ ਦੇ ਨਾਲ ਇੱਕ ਭਿਆਨਕ ਜੰਗ ਇਸ ਜਗ੍ਹਾ ਤੇ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਜਦੋਂ ਵੀ ਹਰ ਸਾਲ ਦਸੰਬਰ ਦਾ ਮਹੀਨਾ ਆਉਂਦਾ ਹੈ ਤਾਂ ਉਸ ਦੇ ਵਿੱਚ ਸਾਰੇ ਸਿੱਖ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਹਨ ਕਿ ਸਤਾਰਾਂ ਸੌ ਚਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਅਤੇ ਸਿੰਘਾਂ ਸਮੇਤ ਕਿਵੇਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੋਵੇਗਾ, ਉਸ ਸਮੇਂ ਸਮੂਹ ਸਿੱਖਾਂ ਅਤੇ ਗੁਰੂ ਸਾਹਿਬ ਦੇ ਉੱਪਰ ਕਿਸ ਤਰ੍ਹਾਂ ਦੇ ਭਾਣਾ ਵਰਤਿਆ ਹੋਵੇਗਾ ਕਿ ਗੁਰੂ ਸਾਹਿਬ ਜੀ ਨੇ ਉਹਨਾਂ ਮੁਗਲਾਂ ਦਾ ਤੇ ਪਹਾੜੀਆਂ ਦਾ ਕਿਵੇਂ ਮੁਕਾਬਲਾ ਕੀਤਾ ਹੋਵੇਗਾ। ਯਾਦ ਕਰਦੇ ਹਾਂ ਉਹਨਾਂ ਦਿਨਾਂ ਨੂੰ ਜਦੋਂ ਗੁਰੂ ਸਾਹਿਬ ਜੀ ਨੇ ਰਾਤ ਦੇ ਬਾਰਾਂ ਵਜੇ ਮੁਗਲਾਂ ਅਤੇ ਪਹਾੜੀ ਰਾਜਿਆਂ ਨਾਲ ਆਪਸੀ ਸਹਿਮਤੀ ਦੁਆਰਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਪਰ ਗੁਰੂ ਸਾਹਿਬ ਜੀ ਨੂੰ ਜੋ ਵਾਅਦਾ ਕੀਤਾ ਗਿਆ ਸੀ ਕਿ ਗੁਰੂ ਸਾਹਿਬ ਜੀ, ਆਪ ਜੀ ਸੁਰੱਖਿਅਤ ਇੱਥੋਂ ਜਾ ਸਕਦੇ ਹੋ, ਕਿਸੇ ਤਰ੍ਹਾਂ ਦਾ ਨੁਕਸਾਨ ਤੁਹਾਡਾ ਨਹੀਂ ਕੀਤਾ ਜਾਏਗਾ, ਪਰ ਮੁਗਲਾਂ ਨੇ ਉਹ ਸਾਰਾ ਵਾਅਦਾ ਜਿਹੜਾ ਹੈਗਾ, ਇਹਨਾਂ ਪਹਾੜੀ ਬਿਲਾਸਪੁਰੀਆਂ ਨੇ ਉਹ ਸਾਰਾ ਵਾਅਦਾ ਤੋੜ ਦਿੱਤਾ। ਗੁਰੂ ਸਾਹਿਬ ਜੀ ਰਾਤ ਦੇ ਬਾਰਾਂ ਵਜੇ ਦੇ ਲਗਭਗ ਕਿਲ੍ਹਾ ਖਾਲੀ ਕਰਦੇ ਹਨ ਅਨੰਦਪੁਰ ਸਾਹਿਬ ਦਾ ਤੇ ਉੱਥੋਂ ਇੱਕ ਵਹੀਰ ਦੇ ਰੂਪ ਵਿੱਚ ਕਾਫਲਾ ਜਿਹੜਾ ਹੈਗਾ ਅੱਗੇ ਵਧਦਾ ਹੈ। ਗੁਰੂ ਸਾਹਿਬ ਜੀ ਨੇ ਜਿਹੜਾ ਰਸਤਾ ਅਖਤਿਆਰ ਕੀਤਾ, ਕਿਉਂਕਿ ਗੁਰੂ ਸਾਹਿਬ ਜੀ ਜਾਣੀ ਜਾਣ ਸਨ, ਉਹਨਾਂ ਨੇ ਦੋਨੋਂ ਪੱਖ ਜਿਹੜੇ ਹੈਗੇ ਆ ਧਿਆਨ ਵਿੱਚ ਰੱਖੇ ਹੋਏ ਸਨ। ਪਹਿਲਾ ਪੱਖ ਇਹ ਕਿ ਜੇ ਸੁਰੱਖਿਅਤ ਜਾਣ ਦਿੱਤਾ ਗਿਆ ਤਾਂ ਵੀ ਠੀਕ ਹੈ, ਜੇ ਮੁਗਲਾਂ ਨੇ ਹਮਲਾ ਕਰਨਾ ਚਾਹਿਆ ਤੇ ਉਸ ਦੇ ਲਈ ਵੀ ਉਹ ਤਿਆਰ ਹਨ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜਿਹੜਾ ਰਸਤਾ ਅਖਤਿਆਰ ਕੀਤਾ ਉਹ ਸੀ ਸਤਲੁਜ ਦਰਿਆ ਦੇ ਨਾਲੋਂ ਨਾਲ।
ਤੇ ਇਹਦੇ ਇੱਕ ਪਾਸੇ ਦਰਿਆ ਚੱਲਦਾ ਹੈ, ਇਸ ਰਸਤੇ ਦੇ ਦੂਜੇ ਪਾਸੇ ਪਹਾੜੀ ਸੀਗੀ। ਜਦੋਂ ਅਸੀਂ ਕੀਰਤਪੁਰ ਸਾਹਿਬ ਦੇ ਕੋਲ ਆਉਂਦੇ ਹਾਂ ਤਾਂ ਉਹ ਪਹਾੜੀ ਜਿਹੜੀ ਹੈਗੀ ਆ ਸਾਨੂੰ ਉਸ ਤੋਂ ਲੈ ਕੇ ਰੋਪੜ ਤੱਕ ਨਾਲੋਂ ਨਾਲ ਨਜ਼ਰ ਪੈਂਦੀ ਹੈ। ਤੇ ਗੁਰੂ ਸਾਹਿਬ ਜੀ ਨੇ ਪਹਾੜੀ ਅਤੇ ਦਰਿਆ ਦੇ ਵਿਚਕਾਰ ਰਸਤਾ ਜਿਹੜਾ ਹੈਗਾ ਅਪਣਾਇਆ, ਕਿਉਂਕਿ ਗੁਰੂ ਸਾਹਿਬ ਜੀ ਜਾਣਦੇ ਸਨ ਕਿ ਇੱਕ ਸਾਈਡ ਤੋਂ ਜੇਕਰ ਹਮਲਾ ਹੋਏਗਾ ਤਾਂ ਉਸ ਨੂੰ ਰੋਕਿਆ ਜਾ ਸਕਦਾ ਹੈ, ਦੂਜੀ ਸਾਈਡ ਤੇ ਜਿਹੜਾ ਹੈਗਾ ਦਰਿਆ ਗੁਰੂ ਸਾਹਿਬ ਜੀ ਦੀ ਰਾਖੀ ਕਰੇਗਾ, ਸਿੰਘਾਂ ਦੀ ਰਾਖੀ ਕਰੇਗਾ, ਸਿੰਘਾਂ ਨੂੰ ਲੜਨਾ ਸੌਖਾ ਹੋ ਜਾਏਗਾ। ਪਰ ਮੁਗਲਾਂ ਨੇ ਕੀਰਤਪੁਰ ਸਾਹਿਬ ਨੂੰ ਜਦੋਂ ਗੁਰੂ ਸਾਹਿਬ ਜੀ ਨੇ ਰੋਪੜ ਵੱਲ ਨੂੰ ਵਧਣ ਦਾ ਯਤਨ ਕੀਤਾ ਤਾਂ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਜਿੱਥੇ ਅੱਜ ਕੱਲ੍ਹ ਬਣਿਆ ਹੋਇਆ ਹੈ, ਉਸ ਤੋਂ ਅੱਗੇ ਗੁਰਦੁਆਰਾ ਸ਼ਾਹੀ ਟਿੱਬੀ ਬਣਿਆ ਹੋਇਆ ਹੈ, ਉੱਥੇ ਮੋਰਚਾਬੰਦੀ ਕਰ ਲਈ ਤੇ ਲਗਾਤਾਰ ਉੱਥੋਂ ਲੜਾਈ ਹੁੰਦੀ ਗਈ ਤੇ ਪਿੰਡ ਨੰਗਲ ਗੁੱਜਰਾਂ ਤੱਕ ਗੁਰੂ ਸਾਹਿਬ ਜੀ ਦਾ ਜਥਾ ਜਿਹੜਾ ਹੈਗਾ ਪਹੁੰਚ ਗਿਆ ਤੇ ਉੱਥੇ ਵੀ ਬਹੁਤ ਵੱਡੀ ਪੱਧਰ ਤੇ ਲੜਾਈ ਸ਼ੁਰੂ ਹੋ ਗਈ। ਤੇ ਇਹ ਧਰਤੀ ਜੋ ਨੰਗਲ ਗੁੱਜਰਾਂ ਦੀ ਧਰਤੀ ਹੈ, ਜਿੱਥੇ ਅੱਜ ਕੱਲ੍ਹ Gurudwara pariwaar vichhora ਸਾਹਿਬ ਬਣਿਆ ਹੋਇਆ ਹੈ, ਪਤਾ ਨਹੀਂ ਕਿੰਨੇ ਸਿੰਘਾਂ ਦਾ ਇਸ ਜਗ੍ਹਾ ਤੇ ਖੂਨ ਜਿਹੜਾ ਹੈਗਾ ਡੁੱਲਿਆ ਹੋਏਗਾ। ਅਣਗਿਣਤ ਸਿੰਘ ਜਿਹੜੇ ਹੈਗੇ ਆ ਇੱਥੇ ਸ਼ਹੀਦ ਹੋਏ। ਤੇ ਇਹੋ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਕ ਅਲੱਗ ਦਿਸ਼ਾ ਵੱਲ ਨੂੰ ਹੋ ਤੁਰੇ। ਦੋਨੋਂ ਮਾਤਾਵਾਂ ਭਾਈ ਮਨੀ ਸਿੰਘ ਜੀ ਅਤੇ ਕੁਝ ਹੋਰ ਮਾਤਾਵਾਂ ਜਿਹੜੀਆਂ ਸੀਗੀਆਂ ਅਤੇ ਕੁਝ ਸਿੰਘ ਉਹ ਜਿਹੜੇ ਹੈਗੇ ਆ ਇੱਕ ਅਲੱਗ ਰਸਤੇ ਵੱਲ ਨੂੰ ਚੱਲ ਪਏ। ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋਨੋਂ ਵੱਡੇ ਸਾਹਿਬਜ਼ਾਦਿਆਂ ਸਮੇਤ, ਪੰਜਾਂ ਪਿਆਰਿਆਂ ਸਮੇਤ ਅਤੇ ਚਾਲੀ ਕੁ ਹੋਰ ਸਿੰਘ ਜਿਹੜੇ ਹੈਗੇ ਆ ਉਹਨਾਂ ਸਮੇਤ ਵਿਚਕਾਰਲੇ ਰਸਤੇ ਤੋਂ ਅੱਗੇ ਵਧਦੇ ਗਏ। ਪਰ ਕਿਉਂਕਿ ਮੁਗਲਾਂ ਦੇ ਅਟੈਕ ਬਹੁਤ ਵੱਡੀ ਪੱਧਰ ਤੇ ਹੋ ਰਹੇ ਸਨ, ਸੋ ਇਸ ਕਰਕੇ ਗੁਰੂ ਸਾਹਿਬ ਜੀ ਨੇ ਇੱਥੇ ਇੱਕ ਤਕਨੀਕ ਵਰਤੀ, ਇੱਕ ਨਵਾਂ ਜਿਹੜਾ ਸੀਗਾ ਤਰੀਕਾ ਵਰਤਿਆ, ਉਹ ਸੀ ਕਿ ਮੁਗਲਾਂ ਦੀ ਸੈਨਾ ਨੂੰ ਰੋਕੀ ਰੱਖਿਆ ਜਾਵੇ। ਇਹਦੇ ਲਈ ਭਾਈ ਉਦੇ ਸਿੰਘ ਦੀ ਡਿਊਟੀ ਲਗਾਈ ਗਈ, ਜਿਹੜੇ ਕਿ ਭਾਈ ਮਨੀ ਸਿੰਘ ਜੀ ਦੇ ਪੁੱਤਰ ਸਨ। ਉਦੇ ਸਿੰਘ ਨੂੰ ਪੰਜਾਹ ਕੁ ਸੈਨਿਕ ਦੇ ਕੇ ਮੁਗਲਾਂ ਨੂੰ ਰੋਕਣ ਦੇ ਲਈ ਕਿਹਾ ਗਿਆ ਤੇ ਉਦੇ ਸਿੰਘ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ ਤੁਸੀਂ ਅੱਗੇ ਵਧੋ, ਅਸੀਂ ਇਹਨਾਂ ਨੂੰ ਰੋਕਦੇ ਹਾਂ। ਤੋਂ ਫਿਰ ਗਹਿ ਗੱਚ ਲੜਾਈ ਜਿਹੜੀ ਹੈਗੀ ਹੈ ਇਸ ਨੰਗਲ ਗੁੱਜਰਾਂ ਦੇ ਵਿੱਚ ਹੁੰਦੀ ਹੈ।
ਤੇ ਇੱਥੇ ਉਹ ਸਾਰੇ ਦੇ ਸਾਰੇ ਸਿੰਘ ਜਿਹੜੇ ਕਿ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਰੋਕ ਰਹੇ ਸਨ, ਸਾਰੇ ਹੀ ਸ਼ਹੀਦ ਹੋ ਗਏ। ਹੁਣ ਇਹਨਾਂ ਸਿੰਘਾਂ ਦੀ ਗਿਣਤੀ ਕਰਨੀ ਔਖੀ ਹੈ, ਬਹੁਤ ਵੱਡੀ ਸੰਖਿਆ ਦੇ ਵਿੱਚ ਇੱਥੇ ਸਿੰਘ ਸ਼ਹੀਦ ਹੋਏ ਹੋਣਗੇ, ਕਿਉਂਕਿ ਸਾਡੇ ਪਾਸ ਕੋਈ ਵੀ ਇੱਦਾਂ ਦਾ ਰਿਕਾਰਡ ਜਿਹੜਾ ਹੈਗਾ, ਕੰਟੈਂਪਰੇਰੀ ਕਿਤਾਬਾਂ ਨਹੀਂ ਮਿਲਦੀਆਂ ਹੈਗੀਆਂ ਜਿਹੜੀਆਂ ਸਾਨੂੰ ਅਸਲ ਜਾਣਕਾਰੀ ਉੱਥੋਂ ਦੀ ਦੇ ਸਕਣ। ਤੇ ਗੁਰੂ ਸਾਹਿਬ ਜੀ ਫਿਰ ਇਸ ਪਰਿਵਾਰ ਵਿਛੋੜਾ ਵਾਲੀ ਥਾਂ ਤੋਂ ਅੱਗੇ ਵਧਦੇ ਹਨ ਤੇ ਫਿਰ ਉਹ ਮਲਕਪੁਰ ਰੰਗੜਾਂ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਦੇ ਨਾਲ ਉੱਥੋਂ ਦੇ ਲੋਕਲ ਲੋਕਾਂ ਦਾ ਮੁਕਾਬਲਾ ਹੁੰਦਾ ਹੈ, ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਹਨ, ਜਿਹੜੇ ਕਿ ਅੱਗੇ ਜਾ ਕੇ ਰੋਪੜ ਵਿਖੇ ਉਹ ਵੀ ਦਮ ਤੋੜ ਜਾਂਦੇ ਹਨ। ਸੋ ਇਸ ਤਰ੍ਹਾਂ ਦੇ ਨਾਲ ਇਹ ਜਗ੍ਹਾ ਜਿਹੜੀ ਹੈਗੀ ਹੈ, ਬਹੁਤ ਹੀ ਜ਼ਿਆਦਾ ਇਤਿਹਾਸਕ ਤੌਰ ਤੇ ਮਹੱਤਵ ਹੈ, ਜਿੱਥੇ ਮੁਗਲਾਂ ਨੂੰ ਤੇ ਪਹਾੜੀ ਰਾਜਿਆਂ ਨੂੰ ਮੂੰਹ ਦੀ ਖਾਣੀ ਪਈ ਤੇ ਮੁਗਲ ਤੇ ਪਹਾੜੀ ਰਾਜੇ ਗੁਰੂ ਸਾਹਿਬ ਜੀ ਕੋਲੋਂ ਇਸ ਜਗ੍ਹਾ ਦੇ ਉੱਪਰ ਹਾਰ ਗਏ। ਤੇ ਦੂਜਾ ਇਹ ਕਿ ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜ ਗਿਆ। ਹੁਣ ਤੁਸੀਂ ਉਸ ਰਾਤ ਨੂੰ ਜਦੋਂ ਇਹ ਲੜਾਈ ਹੋਈ, ਉਸ ਦੀ ਕਲਪਨਾ ਕਰੋ, ਕਿੰਨਾ ਭਿਆਨਕ ਦ੍ਰਿਸ਼ ਇਸ ਜਗ੍ਹਾ ਤੇ ਹੋਏਗਾ। ਇੱਕ ਪਾਸਿਓਂ ਤੋਪਾਂ ਦੀ ਖੜਾ ਖੜਖੜਾਹਟ ਜਿਹੜੀ ਹੈਗੀ ਆ, ਤੋਪਾਂ ਦੇ ਗੋਲੇ ਗੂੰਜਦੇ ਹੋਣਗੇ, ਦੂਜੇ ਪਾਸੇ ਕਿਰਪਾਨਾਂ ਦਾ ਖੜਾਕ, ਬੰਦੂਕਾਂ ਦੀਆਂ ਗੋਲੀਆਂ ਕਿਵੇਂ ਕੰਨਾਂ ਦੇ ਕੋਲ ਜੀ ਚੀਰ ਕੇ ਲੰਘਦੀਆਂ ਹੋਣਗੀਆਂ। ਪਰ ਗੁਰੂ ਸਾਹਿਬ ਜੀ ਨੇ ਉਹਨਾਂ ਮੁਗਲਾਂ ਦਾ, ਉਹਨਾਂ ਪਹਾੜੀ ਰਾਜਿਆਂ ਦਾ ਬਹੁਤ ਦਲੇਰਾਨਾ ਢੰਗ ਦੇ ਨਾਲ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਹਰਾ ਦਿੱਤਾ। Gurudwara pariwaar vichhora ਸਾਹਿਬ ਦੀ ਇਮਾਰਤ ਕਾਫੀ ਵਧੀਆ ਬਣਾਈ ਹੋਈ ਹੈ, ਕਾਫੀ ਉੱਚੀ ਜਗ੍ਹਾ ਤੇ ਬਣੀ ਹੋਈ ਹੈ ਬਿਲਡਿੰਗ।
ਪਾਇਆ ਪੂਰੇ ਤੇ ਗੁਣ।
ਇਹ ਗੁਰਦੁਆਰਾ ਸਾਹਿਬ ਦੇ ਉੱਪਰੋਂ ਜਿਹੜਾ ਹੈਗਾ ਤੁਹਾਨੂੰ ਅਸੀਂ ਹੇਠਲਾ ਦ੍ਰਿਸ਼ ਦਿਖਾ ਰਹੇ ਹਾਂ।
ਸੋ ਇਸ ਕਰਕੇ ਜਿਹੜਾ ਪੂਣਿਆਂ ਦੇ ਨਾਲ ਜੁੜਦਾ ਹੈ ਤੇ ਸੰਗਤ ਪੂਣਿਆਂ ਦੇ ਵਿੱਚੋਂ ਉਹ ਆਪ ਕਰਦਾ ਹੈ ਤੇ
ਇਹ ਸਾਹਮਣੇ ਲੰਗਰ ਚੱਲ ਰਿਹਾ ਹੈ। ਇੱਧਰ ਇਹ ਭਾਈ ਉਦੇ ਸਿੰਘ ਦੀ ਸ਼ਹੀਦੀ ਦੀਵਾਨ ਹਾਲ ਥੱਲੇ ਬਣਿਆ ਹੋਇਆ ਹੈ।
ਜਿਵੇਂ ਬੇੜੀ ਉਹ ਹਰ ਕੰਮ ਲਾਉਂਦੀ ਹੈ, ਕਰਦਾ ਪੂਰੇ ਭਰੋਸੇ ਦੇ ਨਾਲ ਹੀ ਕਰਦੀ ਹੈ, ਜਿਹੜਾ ਪੂਣਿਆਂ ਹੁੰਦਾ ਉਹ
ਸਾਹਮਣੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ, ਉਹ ਵੀ ਸਮਾਨ ਵਾਲਿਆਂ ਨੇ ਲਾਈਆਂ ਹੋਈਆਂ ਨੇ।
ਸੋ ਆਓ ਪਿਆਸ ਕਰਦੇ ਹਾਂ। ਸ਼ੁਕਰ ਵਿਦਵਾਨ ਨੇ ਕਿਹਾ ਗੁਰ ਕੋ ਪੁਰੀ ਆਨੰਦ ਕੋ ਗੁਰੂ ਗੋਬਿੰਦ ਮੇਰਾ ਡੁੱਬਦਾ ਹਿੱਤ ਦਾ ਤਾਰ ਦਿੱਤਾ।
ਇੱਧਰ ਗੁਰਦੁਆਰਾ ਸਾਹਿਬ ਦੀ ਉੱਪਰਲੀ ਬਿਲਡਿੰਗ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਹੈ ਪ੍ਰਕਾਸ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਜਿਹੜਾ ਇਹ ਹੈਗਾ ਅ, ਵੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਅਸੀਂ ਇਹ ਵੀ ਧਾਰਮਿਕ ਪੁਸਤਕਾਂ ਦਾ ਸ- ਅ, ਇੱਕ ਸਟਾਲ ਲਗਾਇਆ ਦਾ ਹੈਗਾ ਤੇ ਵੀ ਜਿਹਦੇ ਵਿੱਚ ਵੀ ਸਿੱਖ ਇਤਿਹਾਸ ਨਾਲ ਸੰਬੰਧਿਤ, ਵੀ ਸਾਡੇ ਵਿਰਸੇ ਨਾਲ ਸੰਬੰਧਿਤ ਅਸੀਂ ਵੀ ਕਿਤਾਬਾਂ ਅ, ਆਉਣ ਵਾਲੀ ਸੰਗਤ ਨੂੰ ਵੀ ਪ੍ਰੋਵਾਈਡ ਕਰਵਾਉਂਦੇ ਆ ਤੇ ਵੀ ਤਾਂ ਕਿ ਇੱਥੋਂ ਵੀ ਸਿੱਖ ਕੇ ਅਸੀਂ ਆਪਣੀ ਸ਼ਖਸੀਅਤ ਨੂੰ ਉਸਾਰ ਸਕੀਏ। ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਿਹੜਾ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰਦਾ ਹੈ, ਵੀ ਜਿਹੜਾ ਕਿ ਵੀ ਜਿੱਥੇ ਵੀ ਅਸੀਂ ਵੀ ਧਾਰਮਿਕ ਪੁਸਤਕਾਂ ਦੀ ਪ੍ਰਦਰਸ਼ਨੀ ਲਗਾਉਂਦੇ ਹਾਂ, ਉੱਥੇ ਅਸੀਂ ਨੈਤਿਕ ਸਿੱਖਿਆ ਇਮਤਿਹਾਨ ਵੀ ਵੱਖ-ਵੱਖ ਸਕੂਲਾਂ ਦੇ ਵਿੱਚ ਲੈਂਦੇ ਆ ਤੇ ਵੀ ਨਾਲ ਹੀ ਵਿਦਿਆਰਥੀ ਸ਼ਖਸੀਅਤ ਉਸਾਰੀ ਕੈਂਪ ਅਸੀਂ ਲਗਾਉਂਦੇ ਆ। ਸੋ ਹੋਰ ਵੀ ਅਸੀਂ ਸਮਾਜਿਕ ਖੇਤਰ ਦੇ ਵਿੱਚ ਬਹੁਤ ਸਾਰੇ ਵੀ ਕਾਰਜ ਵੀ ਵੱਖ-ਵੱਖ ਵੀ ਸਮੇਂ ਦੇ ਦੌਰਾਨ ਕਰਦੇ ਰਹਿੰਦੇ ਆ। ਸੋ ਅੱਜ ਦਾ ਜਿਹੜਾ ਇਹ ਵੀ ਸਾਡਾ ਸਟਾਲ ਹੈ, ਇਹ ਪਰਿਵਾਰ ਵਿਛੋੜਾ, ਇਹ ਉਹ ਸਥਾਨ ਹੈ ਜਿੱਥੇ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਇੱਥੇ ਵਿਛੜਨ ਤੋਂ ਬਾਅਦ ਵੀ ਕਦੇ ਵੀ ਪਰਿਵਾਰ ਆਪਸ ਵਿੱਚ ਮਿਲ ਨਹੀਂ ਪਾਇਆ। ਸੋ ਅੱਜ ਅਸੀਂ ਨਤਮਸਤਕ ਵੀ ਹਾਂ ਇੱਥੇ ਤੇ ਸਾਨੂੰ ਆਪਣੇ ਇਸ ਸਿੱਖ ਇਤਿਹਾਸ ਦੇ ਉੱਤੇ ਬਹੁਤ ਬਹੁਤ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਦੁਆਰਾ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਲੋਕ ਇੱਥੇ ਆਉਂਦੇ ਹਨ, ਸ਼ਰਧਾ ਦੇ ਫੁੱਲ ਭੇਟ ਕਰਦੇ ਹਨ। ਅੱਜ ਵਿਚਕਾਰਲਾ ਦਿਨ ਹੈ, ਅੱਜ ਵੀ ਕਾਫੀ ਵੱਡੀ ਸੰਖਿਆ ਦੇ ਵਿੱਚ ਲੋਕ ਜਿਹੜੇ ਹੈਗੇ ਆ ਆ ਰਹੇ ਹਨ ਤੇ ਇਹਦੇ ਨਾਲੋਂ ਨਾਲ ਬਹੁਤ ਸਾਰੀਆਂ ਦੁਕਾਨਾਂ ਵੀ ਇੱਥੇ ਲਗਾਈਆਂ ਗਈਆਂ ਹਨ, ਕਿਉਂਕਿ ਦੁਕਾਨਦਾਰ ਜਿਹੜੇ ਹੈਗੇ ਆਪਣਾ ਸਮਾਨ ਵੇਚਦੇ ਆ ਤੇ ਇੱਥੋਂ ਦੇ ਜਿਹੜੇ ਲੋਕ ਉਰੇ ਆਉਂਦੇ ਆ ਤੇ ਨਾਲ ਫਿਰ ਸਮਾਨ ਵੀ ਜਿਹੜਾ ਹੈਗਾ ਖਰੀਦਦੇ ਆ। ਆਹ ਤੁਸੀਂ ਦੇਖੋ ਕਿੰਨੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਇੱਥੇ ਲੱਗੀਆਂ ਹੋਈਆਂ ਨੇ। ਸਿੰਘ ਸਾਹਿਬ ਜੀ ਬੈਠੇ ਹੈਗੇ ਆ ਇੱਧਰ। ਸਿੰਘ ਸਾਹਿਬ ਜੀ ਦੁਆਰਾ ਕੜੇ ਹੈਗੇ ਆ ਬਹੁਤ ਵਧੀਆ ਜਿਹੜੇ ਇੱਥੇ ਲਗਾਏ ਗਏ ਆ, ਰੱਖੇ ਹੋਏ ਆ। ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰਾ ਸਮਾਨ ਜਿਹੜਾ ਹੈਗਾ ਇਹ ਇਹਨਾਂ ਨੇ ਇੱਥੇ ਰੱਖਿਆ ਹੋਇਆ ਹੈ। ਆ ਦੇਖੋ ਸਰਬ ਲੋਹ ਦੇ ਕੜੇ ਪਏ ਆ ਤਾਂ ਕਿ ਕੋਈ ਵੀ ਜਿਹੜਾ ਇੱਥੋਂ ਲੈ ਸਕੇ। ਤੇ ਇਹ ਦੇਖੋ ਸਮਾਨ ਖਰੀਦ ਰਹੇ ਆ ਲੋਕ ਜਿਹੜੇ ਉਰੇ ਆਉਂਦੇ ਆ, ਮੱਥਾ ਟੇਕਣ ਦੇ ਲਈ ਆਉਂਦੇ ਆ ਤੇ ਨਾਲ ਉਹ ਸਮਾਨ ਵੀ ਜਿਹੜਾ ਹੈਗਾ ਉਹ ਖਰੀਦਦੇ ਆ। ਤੇ ਇਹ ਦੇਖੋ ਛੋਟੇ ਛੋਟੇ ਬੱਚੇ ਆ, ਕੁੜੀ ਕੁੜੀਆਂ ਹੈਗੀਆਂ। ਇਹ ਕਿਸਮਤ ਦਾ ਖੇਡ ਕਹਿ ਲਓ ਜਾਂ ਰੱਬ ਦਾ ਹੁਕਮ ਕਹਿ ਲਓ ਕਿ ਗੁਰੂ ਸਾਹਿਬ ਜੀ ਨੇ ਜਾਂ ਉਹਨਾਂ ਸਿੱਖਾਂ ਨੇ ਕਦੇ ਸੋਚਿਆ ਨਹੀਂ ਹੋਏਗਾ ਕਿ ਇਹ ਸਾਰਾ ਜਥਾ ਜੋ ਅਨੰਦਪੁਰ ਸਾਹਿਬ ਤੋਂ ਚੱਲਿਆ ਹੈ ਅੱਗੇ ਜਾ ਕੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਖਿੰਡ ਜਾਏਗਾ। ਇਸ ਜਥੇ ਉੱਪਰ ਇੰਨੇ ਭਿਆਨਕ ਹਮਲੇ ਹੋਣਗੇ ਕਿ ਜਥੇ ਦਾ ਵੱਡਾ ਹਿੱਸਾ ਜਿਹੜਾ ਹੈਗਾ ਉਸ ਹਮਲੇ ਦੀ ਲਪੇਟ ਵਿੱਚ ਆ ਜਾਏਗਾ ਤੇ ਸਦਾ ਲਈ ਮੌਤ ਦੀ ਬੁੱਕਲ ਵਿੱਚ ਚਲਾ ਜਾਏਗਾ। ਇਹ ਜਗ੍ਹਾ ਪਰਿਵਾਰ ਵਿਛੋੜਾ, ਜਿਹਦਾ ਨਾਮ ਜਦੋਂ ਅਸੀਂ ਸੁਣਦੇ ਹਾਂ ਤਾਂ ਗੁਰੂ ਸਾਹਿਬ ਜੀ ਦੇ ਪਰਿਵਾਰ ਨਾਲ ਉਸ ਸਮੇਂ ਇੱਥੇ ਕੀ ਬੀਤੀ ਉਹ ਸਾਰੀ ਸਾਡੇ ਅੱਖਾਂ ਦੇ ਸਾਹਮਣੇ ਆਉਂਦੀ ਹੈ। ਕਿਵੇਂ ਇੱਕ ਹੱਸਦਾ ਵਸਦਾ ਪਰਿਵਾਰ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਵਿਖੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਸਨ, ਧਰਮ ਦਾ ਪ੍ਰਚਾਰ ਕਰ ਰਹੇ ਸੀਗੇ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ। ਪਰ ਅਚਾਨਕ ਰਾਜਪੂਤਾਂ ਅਤੇ ਮੁਗਲਾਂ ਦੀ ਸਾਂਝੀਆਂ ਸੈਨਾਵਾਂ ਨੇ ਗੁਰੂ ਸਾਹਿਬ ਵਿਰੁੱਧ ਵੱਡੀਆਂ ਸਾਜ਼ਿਸ਼ਾਂ ਕਰਕੇ ਗੁਰੂ ਸਾਹਿਬ ਜੀ ਨੂੰ ਅਨੰਦਪੁਰ ਛੱਡਣ ਲਈ ਮਜਬੂਰ ਕੀਤਾ।
ਸਾਹਿਬ ਦੇ ਨਾਮ ਦੇ
ਹੁਣ ਜਿਸ ਦਿਨ ਇਸ ਜਗ੍ਹਾ ਤੇ ਲੜਾਈ ਹੋਈ, ਕਿੰਨੀ ਭਿਆਨਕ ਲੜਾਈ ਉਹ ਹੋਈ ਹੋਏਗੀ ਕਿ ਇੱਕ ਪਾਸੇ ਲੱਖਾਂ ਦੀ ਸੈਨਾ ਮੁਗਲਾਂ ਅਤੇ ਬਿਲਾਸਪੁਰ ਦੇ ਰਾਜਪੂਤ ਸੈਨਾਵਾਂ ਤੇ ਦੂਜਾ ਪਾਸੇ ਗੁਰੂ ਸਾਹਿਬ ਜੀ ਦੇ ਸੈਂਕੜੇ ਕੁ ਸਿੱਖ ਹੀ ਸਨ ਜਿਨ੍ਹਾਂ ਨੇ ਮੁਗਲਾਂ ਦਾ ਮੁਕਾਬਲਾ ਕੀਤਾ। ਮੈਂ ਇਹ ਗੱਲ ਵੀ ਇੱਥੇ ਆਪ ਜੀ ਨੂੰ ਦੱਸ ਦੇਵਾਂ ਕਿ ਗੁਰੂ ਸਾਹਿਬ ਜੀ ਦੀ ਜੋ ਜਥਾ ਸੀ, ਉਹਦੇ ਵਿੱਚ ਬੱਚੇ ਨਹੀਂ ਸੀਗੇ, ਉਹਦੇ 'ਚ ਬਜ਼ੁਰਗ ਨਹੀਂ ਸੀਗੇ, ਉਹਦੇ ਵਿੱਚ ਫੀਮੇਲਸ ਜਿਹੜੀਆਂ ਹੈਗੀਆਂ ਉਹਨਾਂ ਦੀ ਗਿਣਤੀ ਵੀ ਬਹੁਤ ਘੱਟ ਸੀ, ਸਿਰਫ ਪਰਿਵਾਰਕ ਮੈਂਬਰ ਹੀ ਸੀਗੇ। ਕਾਰਨ ਕੀ ਸੀ ਕਿ ਜਦੋਂ ਘੇਰਾ ਪਿਆ ਸੀ ਤਾਂ ਗੁਰੂ ਸਾਹਿਬ ਜੀ ਨੇ ਸਾਰੇ ਬੱਚੇ ਤੇ ਬਜ਼ੁਰਗ ਜਿਹੜੇ ਅੰਦਰ ਨਹੀਂ ਰਹਿ ਸਕਦੇ ਸਨ, ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੁਸੀਂ ਇਸ ਜਗ੍ਹਾ ਤੋਂ ਚਲੇ ਜਾਓ। ਗੁਰੂ ਸਾਹਿਬ ਜੀ ਨੇ ਆਪਣੇ ਵੀ ਰਿਸ਼ਤੇਦਾਰੀ ਦੇ ਵਿੱਚੋਂ ਜਿਹੜੇ ਭਰਾ ਸੀਗੇ ਉਹਨਾਂ ਨੂੰ ਵੀ ਪੈਸੇ ਦੇ ਕੇ ਨਾਹਨ ਭੇਜ ਦਿੱਤਾ ਗਿਆ ਸੀ। ਤੇ ਜਦੋਂ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਤਾਂ ਗੁਰੂ ਸਾਹਿਬ ਜੀ ਦੇ ਉਹ ਭਰਾ ਜਿਹੜੇ ਹੈਗੇ ਆ ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਆਏ ਤੇ ਅੱਜ ਉਹ ਭਰਾਵਾਂ ਦਾ ਹੀ ਜਿਹੜਾ ਵੰਸ਼ ਹੈਗਾ ਸਾਨੂੰ ਅਨੰਦਪੁਰ ਸਾਹਿਬ ਦੇ ਵਿੱਚ ਮਿਲਦਾ ਹੈ। ਉਹ ਅੱਜ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈਗਾ ਉਹ ਉੱਥੇ ਹੈਗਾ ਨਿਵਾਸ ਕਰਦੇ ਆ।
ਜੁੜ ਕੇ ਵੱਡੇ ਵੱਡੇ।
ਸੋ ਇਸ ਤਰ੍ਹਾਂ ਦੇ ਨਾਲ ਇੱਥੇ ਇਹ ਘਟਨਾ ਵਾਪਰੀ ਹੈ। ਅੱਜ ਦੂਜਾ ਦਿਨ ਹੈ ਤੇ ਜਰੂਰ ਜਿੱਥੇ ਕਿਤੇ ਵੀ ਤੁਸੀਂ ਇਸ ਵੀਡੀਓ ਨੂੰ ਸੁਣਦੇ ਹੋਵੋਗੇ ਤਾਂ ਜਰੂਰ ਇੱਥੇ ਦਰਸ਼ਨ ਦਿਓ ਆ ਕੇ ਤੇ ਸ਼ਰਧਾ ਦੇ ਫੁੱਲ ਜਿਹੜੇ ਹੈਗੇ ਆ ਭੇਟ ਕਰੋ। ਤੇ ਇਹ ਸਾਰਾ ਸਫ਼ਰ ਜਿਹੜਾ ਹੈਗਾ ਸਾਡਾ ਲਗਾਤਾਰ ਚੱਲਦਾ ਰਹੇਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਜਿਹੜੇ ਹੈਗੇ ਆ ਦਿਖਾਉਂਦੇ ਰਹਾਂਗੇ ਤੇ ਸਿੱਖ ਧਰਮ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣ ਦਾ ਯਤਨ ਕਰਾਂਗੇ। ਇਹਦੇ ਨਾਲ ਹੀ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ ਨੇ।